ਬਰਸਾਤ ਦੇ ਮੌਸਮ ਤੋਂ ਬਾਅਦ ਦੇਸ਼ 'ਚ ਫੈਲ ਰਹੀ ਹੈ ਇਹ ਖਤਰਨਾਕ ਬਿਮਾਰੀ। ਸਰੀਰ 'ਚ ਨਜ਼ਰ ਆਉਣਗੇ ਇਹ ਕੁਝ ਖਾਸ ਲੱਛਣ, ਭੁੱਲ ਕੇ ਵੀ ਨਾ ਕਰਿਓ ਇਹਨਾਂ ਲੱਛਣਾਂ ਨੂੰ ਨਜ਼ਰਅੰਦਾਜ਼। ਜਿੱਥੇ ਇੱਕ ਪਾਸੇ ਬਰਸਾਤ ਦਾ ਮੌਸਮ, ਬਰਸਾਤ ਦੇ ਮੌਸਮ ਤੋਂ ਬਾਅਦ ਦੱਸ ਦਈਏ ਕਿ ਦੇਸ਼ ਦੇ ਵਿੱਚ ਇੱਕ ਖਤਰਨਾਕ ਵਾਇਰਸ ਫੈਲ ਰਿਹਾ ਹੈ। ਇਸ ਵਾਇਰਸ ਦੇ ਫੈਲਣ ਤੋਂ ਬਾਅਦ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧਦੀ ਹੀ ਨਜ਼ਰ ਆ ਰਹੀ ਹੈ ਤੇ ਸਰਕਾਰ ਦੇ ਵੱਲੋਂ ਵੀ ਜੋ ਕਿ ਧਿਆਨ ਦੇ ਵਿੱਚ ਰੱਖਦੇ ਹੋਏ ਕੁਝ ਅਹਿਮ ਕਦਮ ਵੀ ਚੁੱਕੇ ਜਾ ਰਹੇ ਨੇ, ਤਾਂ ਸਿਹਤ ਵਿਭਾਗ ਵੀ ਕਾਫੀ ਅਲਰਟ ਦੇ ਉੱਤੇ ਨਜ਼ਰ ਆ ਰਿਹਾ ਹੈ। ਤਾਂ ਸਰੀਰ ਦੇ ਵਿੱਚ ਕੁਝ ਅਜਿਹੇ ਲੱਛਣ ਹੁੰਦੇ ਨੇ ਜੋ ਕਿ ਤੁਸੀਂ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕਰਨੇ ਨੇ। ਦੱਸ ਦਈਏ ਕਿ ਦੇਸ਼ ਦੀ ਰਾਜਧਾਨੀ Delhi ਦੇ ਵਿੱਚ ਨਵੇਂ ਵਾਇਰਸ ਦੀ ਚਪੇਟ ਦੇ ਵਿੱਚ ਆ ਰਹੀ ਹੈ। Delhi ਦੇ ਵਿੱਚ H3N2 virus ਹੈ, ਜੋ ਕਿ ਇਨਫਲੂਐਂਜ਼ਾ ਏ ਵਾਇਰਸ ਦਾ ਇੱਕ ਜੋ ਕਿ ਇੱਕ ਕਿਸਮ ਹੈ, ਤਾਂ ਤੇਜ਼ੀ ਦੇ ਨਾਲ ਫੈਲ ਰਿਹਾ ਹੈਗਾ। ਇਸ ਵਾਇਰਸ ਦੇ ਕਾਰਨ H3N2 flu ਦਾ ਪ੍ਰਕੋਪ ਹੋਇਆ ਹੈ, ਜਿਸ ਦੇ ਨਾਲ ਪ੍ਰਭਾਵਿਤ ਲੋਕਾਂ ਨੂੰ ਤੁਰੰਤ ਡਾਕਟਰ ਦੇ ਕੋਲ ਲਿਜਾਣਾ ਜ਼ਰੂਰੀ ਹੈ। ਇਹ ਦੱਸਦੇ ਕਿ ਆਮ ਬੁਖਾਰ ਤੋਂ ਵੱਖਰਾ ਹੈ ਅਤੇ ਹੋਰ ਗੰਭੀਰ ਵੀ ਹੈ। ਇਸ ਦੇ ਪ੍ਰਭਾਵ ਦੇ ਨਾਲ ਕਈ ਮਰੀਜ਼ਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਾਉਣ ਦੀ ਨੌਬਤ ਆ ਸਕਦੀ ਹੈ। ਇਸ ਦੇ ਲਈ ਇਸ ਫਲੂ ਦੇ ਸ਼ੁਰੂਆਤੀ ਲੱਛਣ, ਜਿਵੇਂ ਕਿ H3N2 ਲੱਛਣ ਪਛਾਣਨਾ ਬਹੁਤ ਜ਼ਰੂਰੀ ਹੈ। ਜਿੱਥੇ ਤੁਹਾਨੂੰ ਦੱਸ ਦਈਏ ਕਿ H3N2 flu ਕੀ ਹੈਗਾ ਤੇ ਇਹ ਫਲੂ ਹੁੰਦਾ ਕੀ ਹੈ ਤੇ ਸਰੀਰ ਦੇ ਵਿੱਚ ਕਿਹੜੇ-ਕਿਹੜੇ ਲੱਛਣ ਨਜ਼ਰ ਆਉਂਦੇ ਨੇ, ਇਹਨਾਂ ਨੂੰ ਕਿਵੇਂ ਪਛਾਣਿਆ ਜਾ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਇਹ ਵੀ ਆਖਿਰ ਇਹ ਜਿਹੜਾ ਵਾਇਰਸ ਹੈ, ਹੈ ਕੀ ਹੈ? ਤਾਂ ਇਨਫਲੂਐਂਜ਼ਾ ਏ ਵਾਇਰਸ ਦਾ ਇੱਕ ਦੱਸ ਦਈਏ ਕਿ ਸਬਟਾਈਪ ਹੈ। ਵਿਸ਼ਵ ਸਿਹਤ ਸੰਸਥਾ ਯਾਨੀ ਕਿ WHO ਦੇ ਅਨੁਸਾਰ H3N2 ਦੇ ਕਾਰਨ ਮੌਸਮੀ ਬੁਖਾਰ ਹੁੰਦਾ ਹੈ, ਜਿਸ ਨੂੰ ਕਿ ਕਾਬੂ ਕਰਨਾ ਆਸਾਨ ਨਹੀਂ ਹੈ। ਇਹ ਹੋਰ ਫਲੂ ਤੋਂ ਵੱਖਰਾ ਹੈ, ਇਸ ਲਈ ਹੈ ਕਿਉਂਕਿ ਇਹ ਮੁੜ-ਮੁੜ ਮਿਊਟੇਟ ਹੁੰਦਾ ਰਹਿੰਦਾ ਹੈ ਅਤੇ ਇਸ ਦੇ ਵੱਖ-ਵੱਖ ਰੂਪ ਬਣਦੇ ਰਹਿੰਦੇ ਨੇ। ਤਾਂ ਹੁਣ ਗੱਲ ਕਰਦੇ ਹਾਂ ਇਹਦੇ ਲੱਛਣ ਕਿਹੜੇ-ਕਿਹੜੇ ਹੁੰਦੇ ਨੇ। ਤਾਂ H3N2 virus ਦੇ ਲੱਛਣ ਇਸ ਦੀ ਚਪੇਟ ਦੇ ਵਿੱਚ ਆਉਣ ਤੋਂ 1 ਤੋਂ 4 ਦਿਨਾਂ ਦੇ ਅੰਦਰ-ਅੰਦਰ ਦਿਖਾਈ ਦੇ ਸਕਦੇ ਨੇ। H3N2 flu ਹੋਣ ਦੇ ਉੱਤੇ ਕਿਹੜੇ-ਕਿਹੜੇ ਲੱਛਣ ਨਜ਼ਰ ਆਉਂਦੇ ਨੇ, ਤੁਹਾਨੂੰ ਦੱਸ ਦਈਏ, ਜਿਵੇਂ ਤੇਜ਼ ਬੁਖਾਰ ਆਉਣਾ, ਲਗਾਤਾਰ ਖੰਘ ਰਹਿਣਾ, ਗਲਾ ਬੰਦ ਹੋਣਾ ਜਾਂ ਫਿਰ ਦਰਦ ਕਰਨਾ, ਨੱਕ ਬੰਦ ਹੋਣਾ ਜਾਂ ਫਿਰ ਵਗਣਾ, ਸਰੀਰ ਦੇ ਵਿੱਚ ਦਰਦ ਵੀ ਮਹਿਸੂਸ ਹੋ ਸਕਦਾ ਹੈ, ਮਾਸਪੇਸ਼ੀਆਂ ਦੇ ਵਿੱਚ ਦਰਦ ਰਹਿਣਾ, ਸਿਰ ਦਰਦ ਰਹਿਣਾ, ਕਮਜ਼ੋਰੀ ਮਹਿਸੂਸ ਕਰਨੀ, ਹਮੇਸ਼ਾ ਥਕਾਵਟ ਰਹਿਣਾ, ਬੱਚਿਆਂ ਨੂੰ ਉਲਟੀ ਅਤੇ ਮਤਲੀ ਦੀ ਸਮੱਸਿਆ ਹੋਣਾ, ਤਾਂ ਇਹ ਕੁਝ ਲੱਛਣ ਹੋ ਸਕਦੇ ਨੇ। ਹੁਣ ਗੱਲ ਆਉਂਦੀ ਹੈ ਵੀ ਇਹ ਵਾਇਰਸ ਆਖਿਰ ਫੈਲਦਾ ਕਿਵੇਂ ਹੈ? ਤਾਂ ਇਹ ਵਾਇਰਸ ਬਹੁਤ ਤੇਜ਼ੀ ਦੇ ਨਾਲ ਫੈਲਦਾ ਹੈ। ਖੰਘ ਦੇ ਛਿੜਕਾਓ, ਛਿੱਕ ਦੇ ਬੂੰਦਾਂ ਅਤੇ ਗੱਲ ਕਰਦੇ ਸਮੇਂ ਨਿਕਲਣ ਵਾਲੇ ਕਣਾਂ ਦੇ ਰਾਹੀਂ ਇਹ ਵਾਇਰਸ ਬਹੁਤ ਤੇਜ਼ੀ ਨਾਲ ਫੈਲਦਾ ਹੈ। ਇਸ ਤੋਂ ਇਲਾਵਾ ਕਿਸੇ ਸੰਕਰਮਿਤ ਵਿਅਕਤੀ ਦੇ ਨਾਲ ਸੰਪਰਕ ਦੇ ਵਿੱਚ ਆਉਣ ਦੇ ਨਾਲ ਇਹ ਵਾਇਰਸ ਲੱਗ ਸਕਦਾ ਹੈ। ਕਰੋਨਾ ਵਾਇਰਸ ਦੇ ਵਾਂਗ ਸੰਕਰਮਿਤ ਸਤਹ ਨੂੰ ਛੂਹਣ ਤੋਂ ਬਾਅਦ ਆਪਣੇ ਚਿਹਰੇ ਜਾਂ ਫਿਰ ਮੂੰਹ ਨੂੰ ਹੱਥ ਲਗਾਉਣ ਦੇ ਨਾਲ ਹੀ ਇਸ ਵਾਇਰਸ ਇਹ ਇਨਸਾਨ ਨੂੰ ਆਪਣੀ ਚਪੇਟ ਦੇ ਵਿੱਚ ਲੈ ਸਕਦਾ ਹੈ। ਹੁਣ ਗੱਲ ਆਉਂਦੀ ਹੈ ਵੀ ਕਿਸ ਨੂੰ ਇਸ ਵਾਇਰਸ ਤੋਂ ਸਭ ਤੋਂ ਵੱਧ ਖਤਰਾ ਹੋ ਸਕਦਾ ਹੈ, ਤਾਂ H3N2 virus ਦਾ ਸਭ ਤੋਂ ਵੱਧ ਬੱਚਿਆਂ, ਬਜ਼ੁਰਗਾਂ ਅਤੇ ਗਰਭਵਤੀ ਮਹਿਲਾਵਾਂ ਨੂੰ ਖਤਰਨਾਕ ਸਾਬਿਤ ਹੋ ਸਕਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਦੀ ਰੋਗ ਪ੍ਰਤੀਰੋਧਕ ਸਮਰੱਥਾ, ਯਾਨੀ ਕਿ ਜਿਹੜੀ ਕਿ ਇਮਿਊਨਿਟੀ ਕਮਜ਼ੋਰ ਹੁੰਦੀ ਹੈ, ਉਹਨਾਂ ਦੀ ਸਮਰੱਥਾ ਘੱਟ ਹੁੰਦੀ ਹੈ, ਉਹਨਾਂ ਨੂੰ ਵੀ ਇਹ ਵਾਇਰਸ ਜਲਦੀ ਹੋ ਸਕਦਾ ਹੈ। ਜੇਕਰ ਇਹਨਾਂ ਲੋਕਾਂ ਨੂੰ ਇਹ ਫਲੂ ਹੋ ਜਾਵੇ ਤਾਂ ਇਹ ਗੰਭੀਰ ਰੂਪ ਧਾਰਨ ਕਰਕੇ ਨਿਮੋਨੀਆ ਅਤੇ ਦੱਸ ਦਈਏ ਕਿ ਬ੍ਰਾਂਕਾਈਟਿਸ ਦਾ ਇੱਕ ਕਾਰਨ ਬਣ ਸਕਦਾ ਹੈ। ਹੁਣ ਗੱਲ ਹੈ ਵੀ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ WHO ਦੇ ਅਨੁਸਾਰ ਸਾਲ ਦੇ ਵਿੱਚ ਇੱਕ ਵਾਰ ਲੱਗਣ ਵਾਲੀ ਵੈਕਸੀਨ ਜ਼ਰੂਰ ਲਗਵਾਓ, ਤਾਂ ਜੋ ਮੌਸਮੀ ਫਲੂ ਤੋਂ ਬਚਿਆ ਜਾ ਸਕੇ। ਕਿਸੇ ਵੀ ਸਤਹ ਨੂੰ ਛੂਹਣ, ਲਗਾਉਣ ਤੋਂ, ਹੱਥ ਲਗਾਉਣ ਤੋਂ ਬਾਅਦ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਸਾਬਣ ਦੇ ਨਾਲ ਸਾਫ਼ ਕਰੋ। ਸਮੇਂ-ਸਮੇਂ ਦੇ ਉੱਤੇ ਹੱਥ ਧੋਂਦੇ ਰਹੋ। ਇਹ ਯਕੀਨੀ ਬਣਾਓ ਕਿ ਤੁਸੀਂ ਸਾਬਣ ਤੇ ਪਾਣੀ ਦੇ ਨਾਲ ਘੱਟੋ-ਘੱਟ 20 ਸਕਿੰਟ ਤੱਕ ਹੱਥਾਂ ਨੂੰ ਰਗੜੋ। ਵਾਰ-ਵਾਰ ਚਿਹਰੇ ਨੂੰ ਹੱਥ ਲਗਾਉਣ ਤੋਂ ਪਰਹੇਜ਼ ਕਰੋ। ਜੇ ਛਿੱਕ ਰਹੇ ਹੋ ਤਾਂ ਹੱਥਾਂ ਦੇ ਵਿੱਚ ਛਿੱਕਣ ਦੀ ਬਜਾਏ ਟਿਸ਼ੂ ਜਾਂ ਫਿਰ ਕੂਹਣੀ ਨੂੰ ਜੋ ਕਿ ਛਿੱਕੋ ਅਤੇ ਇਸ ਨੂੰ ਮੂੰਹ ਦੇ ਨੇੜੇ ਲਿਆਉਣ ਤੋਂ ਬਚੋ। ਜਿਨ੍ਹਾਂ ਦੀ ਤਬੀਅਤ ਠੀਕ ਨਹੀਂ ਹੈ, ਉਹ ਹੋਰ ਲੋਕਾਂ ਨੂੰ ਇਸ ਫਲੂ ਤੋਂ ਬਚਾਉਣ ਦੇ ਲਈ ਘਰ ਦੇ ਵਿੱਚ ਹੀ ਰਹੋ। ਤਾਂ ਇਸ ਫਲੂ ਤੋਂ ਪੂਰੀ ਤਰ੍ਹਾਂ ਠੀਕ ਹੋਣ ਦੇ ਵਿੱਚ ਕਰੀਬ ਇੱਕ ਹਫ਼ਤਾ ਲੱਗ ਸਕਦਾ ਹੈ, ਪਰ ਇਸ ਸਮੇਂ ਦੌਰਾਨ ਪੂਰਾ ਆਰਾਮ ਕਰਨਾ ਜ਼ਰੂਰੀ ਹੈ, ਆਪਣੇ ਆਪ ਨੂੰ ਹਾਈਡਰੇਟ ਰੱਖਣਾ ਜ਼ਰੂਰੀ ਹੈ ਤੇ ਦਵਾਈਆਂ ਸਮੇਂ ਦੇ ਉੱਤੇ ਲੈਣਾ ਬਹੁਤ ਜ਼ਰੂਰੀ ਹੈ। ਜੇਕਰ ਲੱਛਣ ਕੁਝ ਦਿਨਾਂ ਵਿੱਚ ਠੀਕ ਨਹੀਂ ਹੁੰਦੇ ਤਾਂ ਸਾਹ ਲੈਣ ਦੇ ਵਿੱਚ ਮੁਸ਼ਕਲ ਆ ਸਕਦੀ ਹੈ, ਚੱਕਰ ਆ ਸਕਦੇ ਨੇ, ਛਾਤੀ ਦੇ ਵਿੱਚ ਦਰਦ ਮਹਿਸੂਸ ਹੋ ਸਕਦਾ ਹੈ ਤੇ ਲੱਛਣ ਗੰਭੀਰ ਹੋਣ ਤਾਂ ਤੁਰੰਤ ਡਾਕਟਰੀ ਸਹਾਇਤਾ ਲਓ। ਤਾਂ ਇਹ ਅਪਡੇਟ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਬਰਸਾਤ ਦਾ ਮੌਸਮ ਹੁਣੀ ਜਿਹੜਾ ਕਿ ਚੱਲ ਵੀ ਰਿਹਾ ਹੈਗਾ ਤੇ ਕੁਝ ਥਾਵਾਂ ਦੇ ਉੱਤੇ ਹੁਣ ਬਰਸਾਤ ਦਾ ਮੌਸਮ ਹੁਣ ਦੱਸ ਦਈਏ ਕਿ 20 ਸਤੰਬਰ ਨੂੰ ਮੌਸਮ ਵਿਭਾਗ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਮੌਸਮ ਦੀ ਹੁਣ ਵਿਦਾਇਗੀ ਹੋਣ ਵਾਲੀ ਹੈ, ਯਾਨੀ ਕਿ ਮਾਨਸੂਨ ਦਾ ਮੌਸਮ ਖਤਮ ਹੋਣ ਵਾਲਾ ਹੈ। ਪਰ ਇਸ ਮੌਸਮ ਤੋਂ ਬਾਅਦ ਜਿਹੜਾ ਕਿ ਜੋ ਵਾਇਰਸ ਫੈਲਦਾ ਹੈਗਾ, ਜੋ ਫਲੂ ਫੈਲਦਾ ਹੈ, ਉਹ ਬਿਮਾਰੀਆਂ ਦਾ ਇੱਕ ਕਹਿ ਸਕਦੇ ਹਾਂ ਵੀ ਬਿਮਾਰੀਆਂ ਦਾ ਝੁੰਡ ਲੈ ਕੇ ਆਉਂਦਾ ਹੈ, ਜਿਸ ਤੋਂ ਬਾਅਦ ਕਈ ਲੋਕ ਲੰਬੇ ਸਮੇਂ ਤੱਕ ਬਿਮਾਰ ਰਹਿੰਦੇ ਨੇ ਤੇ ਹਸਪਤਾਲਾਂ ਤੱਕ ਚੱਕਰ ਵੀ ਕੱਟਦੇ ਨੇ।